ਅੱਜ ਬੈਠੀ ਸੋਚ ਰਹੀ ਸੀ ਕਿ ਜ਼ਿੰਦਗੀ 'ਚ ਸਕੂਨ ਕਿਉਂ ਨਹੀਂ ਹੈਗਾ। ਪਰ ਇਹ ਸਕੂਨ ਹੈਗਾ ਕੀ ਆ, ਕਿੱਥੋਂ ਮਿਲਦਾ? ਜਿਸ ਦੇ ਵੱਲ ਦੇਖੋ ਸਕੂਨ ਹੀ ਲੱਭਦਾ ਫਿਰਦਾ। ਕੀ ਆ ਇਹ ਸਕੂਨ? ਸੋਚਦੀ ਸੋਚਦੀ ਮੈਂ ਯਾਦਾਂ 'ਚ ਖੋ ਗਈ। ਅੱਖ ਖੁੱਲ੍ਹੀ, ਮੈਂ ਆਪਣੇ ਘਰ ਤੇ ਮਾਂ ਸਿਰ 'ਤੇ ਤੇਲ ਲਾ ਰਹੀ ਆ ਵਿਹੜੇ 'ਚ ਬੈਠੀ। ਇਹ ਮੇਰੇ ਬਚਪਨ ਦੀ ਯਾਦ ਆ। ਸਵੇਰ ਦਾ ਸਮਾਂ, ਚਿੜੀਆਂ ਚਹਿਚਹਾ ਰਹੀਆਂ, ਮਿੱਟੀ ਦੀ ਖੁਸ਼ਬੂ, ਸੂਰਜ ਦੀ ਧੁੱਪ ਮੂੰਹ 'ਤੇ ਪਈ ਜਾ ਰਹੀ ਤੇ ਮਾਂ ਤੇਲ ਲਾ ਰਹੀ ਸਿਰ 'ਤੇ, ਸਕੂਲ ਜਾਣ ਲਈ ਤਿਆਰ ਕਰ ਰਹੀ ਆ ਮੈਨੂੰ। ਕੋਈ ਫਿਕਰ ਨਾ ਫਾਕਾ। ਮਾਂ ਕਹਿ ਰਹੀ, ਟਿਫਨ ਪਾ ਤਾ ਪੁੱਤ ਬੈਗ 'ਚ ਤੇ ਧਿਆਨ ਨਾਲ ਸਕੂਲ ਜਾਵੀਂ ਤੇ ਮਨ ਲਾ ਕੇ ਪੜ੍ਹੀਂ ਮੇਰਾ ਪੁੱਤ। ਘਰ ਆ ਕੇ ਪੜ੍ਹ ਕੇ ਟੀਵੀ ਖੂਬ ਵੇਖਣਾ ਤੇ ਫਿਰ ਸ਼ਾਮ ਨੂੰ ਖੇਡਣਾ ਵਿਹੜੇ 'ਚ। ਮਾਂ ਦੀ ਆਵਾਜ਼ ਪੈ ਜਾਣੀ, ਬੱਸ ਕਰ ਪੁੱਤ, ਰੋਟੀ ਖਾ ਲੈ ਹੁਣ। ਐਨੇ ਨੂੰ ਮੇਰਾ ਫੋਨ ਖੜਕਿਆ ਤੇ ਮੈਂ ਜਿਵੇਂ ਸੁਪਨੇ 'ਚੋਂ ਬਾਹਰ ਆ ਗਈ। ਫੋਨ 'ਤੇ ਨਿਗਾਹ ਪਈ ਤੇ ਦੇਖਿਆ ਕਿ ਕੰਮ ਜਾਣ ਦਾ ਸਮਾਂ ਹੋ ਗਿਆ ਸੀ। ਸੋਚਿਆ ਕਿ ਜ਼ਿੰਦਗੀ ਬਣੀ ਕੀ ਪਈ ਆ, ਕੰਮ, ਕੰਮ, ਬਸ ਕੰਮ, 24 ਘੰਟੇ ਦਿਮਾਗ 'ਚ ਕੁਝ ਨਾ ਕੁਝ ਚੱਲੀ ਜਾਂਦਾ ਰਹਿੰਦਾ, ਜਿਵੇਂ ਸਾਰੀ ਦੁਨੀਆ ਦਾ ਭਾਰ ਅਸੀਂ ਆਪਣੇ ਮੋਢਿਆਂ 'ਤੇ ਚੁੱਕਿਆ ਹੋਵੇ। ਸੱਚ ਪੁੱਛੋ ਤਾਂ ਇਹ ਵੀ ਨਹੀਂ ਪਤਾ ਕਿ ਦਿਮਾਗ 'ਚ ਚੱਲਦਾ ਕੀ ਰਹਿੰਦਾ, ਬਸ ਚੱਲ ਰਿਹਾ ਕੁਝ ਨਾ ਕੁਝ। ਕੁਝ ਤਾਂ ਲੋਕ ਜਿਵੇਂ ਸਮਝੌਤਾ ਜਿਹਾ ਕਰ ਬੈਠ ਜਜ਼ਬਾਤਾਂ ਨਾਲ ਤੇ ਪਰੇਸ਼ਾਨੀਆਂ ਹੀ ਜ਼ਿੰਦਗੀ ਬਣ ਚੁੱਕੀਆਂ। ਲੋਕਾਂ ਨੇ ਮਜ਼ਬੂਤ ਤਾਂ ਕਰ ਲਿਆ ਆਪਣੇ ਆਪ ਨੂੰ ਇਹਨਾਂ ਪਰੇਸ਼ਾਨੀਆਂ ਨਾਲ ਲੜਨ ਲਈ, ਪਰ ਅਸੀਂ ਇੰਨੇ ਮਜ਼ਬੂਤ ਨਹੀਂ ਆਂ ਕਿ ਰੋਜ਼-ਰੋਜ਼ ਆਪਣੇ ਆਪ ਨਾਲ ਲੜ ਸਕੀਏ। ਸਾਡੇ ਅੰਦਰਲਾ ਬੱਚਾ ਅੱਜ ਵੀ ਸਕੂਨ ਹੀ ਲੱਭ ਰਿਹਾ। ਕਦੇ-ਕਦੇ ਸੋਚਦੀ ਆਂ, ਜਿਸ ਪਰੇਸ਼ਾਨੀਆਂ 'ਚੋਂ ਨਿਕਲ ਰਹੇ ਆਂ, ਸਾਡੇ ਮਾਂ-ਪਿਓ ਵੀ ਤਾਂ ਇਹਨਾਂ ਹਾਲਾਤਾਂ 'ਚੋਂ ਨਿਕਲੇ ਨੇ, ਪਰ ਉਹਨਾਂ ਨੇ ਤਾਂ ਸਾਨੂੰ ਕਦੇ ਜ਼ਾਹਰ ਨਹੀਂ ਹੋਣ ਦਿੱਤਾ। ਇੱਥੇ ਅਸੀਂ ਰੋ ਰਹੇ ਹਾਂ, ਕੁਰਲਾ ਰਹੇ ਹਾਂ। ਜੇ ਕਹੀਏ ਤਾਂ ਇਹ ਸਭ ਕੁਝ ਵੀ ਨਹੀਂ ਆ, ਪਰ ਜੇ ਦੇਖੀਏ ਤਾਂ ਇਹੀ ਗੱਲਾਂ ਇਨਸਾਨ ਅੰਦਰੋਂ ਹੀ ਅੰਦਰ ਖਾ ਜਾਂਦੀਆਂ ਤੇ ਸਕੂਨ ਤਾਂ ਕਿਤੇ ਮਿਲਦਾ ਹੀ ਨਹੀਂ। ਹਰ ਕੋਈ ਅੰਦਰ ਹੀ ਅੰਦਰ ਇੱਕ ਲੜਾਈ ਲੜ ਰਿਹਾ ਆ। ਸੀਨੇ 'ਚ ਉੱਠਦੀ ਤਬਾਹੀ ਦੇਖੀ ਦੇਖੀ ਮੈਂ ਕਿੱਦਾਂ ਮੁਸਕਰਾਈ। ਦੁਨੀਆ ਦੀ ਭੱਜ ਦੌੜ 'ਚ ਅਸੀਂ ਆਪਣਾ ਆਪ ਭੁੱਲ ਗਏ। ਕਿਉਂ ਨਾ ਆਪਣੇ ਆਪ ਲਈ ਥੋੜ੍ਹਾ ਸਮਾਂ ਕੱਢੀਏ, ਸ਼ਾਇਦ ਸਾਨੂੰ ਸਾਡਾ ਗਵਾਚਾ ਹੋਇਆ ਸਕੂਨ ਹੀ ਮਿਲ ਜੇ। ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਪੂਰਾ ਪੂਰਾ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।